ਦੁਨੀਆ ਦੇ ਮੁਲਕ ਅੱਜ ਜਿੰਨਾ ਪੈਸਾ ਫੌਜਾਂ, ਹਥਿਆਰਾਂ ਤੇ ਖਰਚ ਰਹੇ ਨੇ, ਜੇ ਉਹ ਸਾਰਾ ਪੈਸਾ, ਸਾਰਾ ਖਰਚਾ ਬੰਦ ਹੋ ਜਾਏ, ਜਿੰਨਾ ਪੈਸਾ ਖੁਫੀਆ ਤੰਤਰ ਚਲਾਉਣ ਅਤੇ ਇੰਟੈਲੀਜੈਂਸ ਤੇ ਖਰਚ ਹੋ ਰਿਹਾ ਹੋਏ, ਜੇ ਇਹ ਸਾਰਾ ਕੁਝ ਬੰਦ ਹੋ ਜਾਏ ਤਾਂ ਪੂਰੀ ਧਰਤੀ ਤੇ ਹੀ ਸਵਰਗ ਬਣਾਇਆ ਜਾ ਸਕਦਾ। ਅੱਜ ਸਾਨੂੰ ਇਹ ਲੱਗਦਾ ਕਿ ਇਸ ਤਰ੍ਹਾਂ ਕਦੇ ਹੋ ਹੀ ਨਹੀਂ ਸਕਦਾ, ਧਰਤੀ ਤੇ ਇਨਸਾਨੀਅਤ ਕਦੇ ਵੀ ਇਸ ਅਵਸਥਾ 'ਚ ਨਹੀਂ ਪਹੁੰਚ ਸਕਦੀ। ਇਹ ਸਿਰਫ ਕੁਝ ਸੁਪਨਸਾਜ਼ ਲੋਕਾਂ ਦਾ ਸੁਪਨਾ ਹੈ। ਕੁਝ ਲੋਕ ਇਹ ਗੱਲ ਮੰਨਦੇ ਵੀ ਨੇ ਕਿ ਕਾਇਨਾਤ ਵਿੱਚ ਹੋਰ ਥਾਵਾਂ ਤੇ ਜਿੱਥੇ ਕਿਤੇ ਲਾਈਫ ਹੈ, ਉੱਥੇ ਇਸ ਤਰ੍ਹਾਂ ਨਹੀਂ ਹੈ ਜਿਸ ਤਰ੍ਹਾਂ ਦੀ ਇਨਸਾਨੀਅਤ ਧਰਤੀ ਤੇ ਹੈ। ਜਿਹੜੇ ਇਨਸਾਨਾਂ ਨੂੰ ਬੰਧਕ ਬਣਾ ਕੇ ਰੱਖਣਾ ਚਾਹੁੰਦੇ ਨੇ, ਜਿਹੜੇ ਆਪਣਾ ਕੰਟਰੋਲ ਨਹੀਂ ਛੱਡਣਾ ਚਾਹੁੰਦੇ, ਜਿਹੜੇ ਸੋਚਦੇ ਨੇ ਕਿ ਜੇ ਸ਼ਾਂਤੀ ਹੋ ਗਈ ਤਾਂ ਉਹਨਾਂ ਦੀ ਦੁਕਾਨ ਬੰਦ ਹੋ ਜਾਏਗੀ, ਅਜਿਹੇ ਲੋਕ ਹੀ ਹਮੇਸ਼ਾ ਗੁਰੂਆਂ, ਪੈਗੰਬਰਾਂ, ਅਵਤਾਰਾਂ ਨੂੰ ਜੰਗ ਲਈ ਮਜਬੂਰ ਕਰਦੇ ਰਹੇ ਨੇ। ਜਦੋਂ ਜੰਗ ਲੱਗਦੀ ਹੈ, ਜਦੋਂ ਹਿੰਸਾ ਹੁੰਦੀ ਹੈ, ਜਦੋਂ ਲੋਕ ਮਰਦੇ ਨੇ ਤਾਂ ਪਰਿਵਾਰ ਉਜੜਦੇ ਨੇ। ਜਿਵੇਂ ਮਿਲਣ ਤੋਂ ਪਹਿਲਾਂ ਵਿਜੋਗ ਚੋਂ ਲੰਘਣਾ ਪੈਂਦਾ, ਉਸੇ ਤਰ੍ਹਾਂ ਸ਼ਾਇਦ ਇਨਸਾਨੀਅਤ ਨੂੰ ਸ਼ਾਂਤੀ ਤੋਂ ਪਹਿਲਾਂ ਜੰਗ ਚੋਂ ਨਿਕਲਣਾ ਪੈਂਦਾ। ਕਿਤਾਬ ਤੇਗ ਦੀਆਂ ਕਵਿਤਾਵਾਂ ਦੇ ਹਵਾਲੇ ਨਾਲ ਉਹਨਾਂ ਬਾਰੇ ਗੱਲ ਕਰਨ ਲਈ, ਉਹਨਾਂ ਦੇ ਪਿਛੋਕੜ ਬਾਰੇ ਗੱਲ ਕਰਨ ਲਈ ਅਸੀਂ ਇਹ ਸੀਰੀਜ਼ ਆਫ ਵੀਡੀਓਜ਼ ਕਰ ਰਹੇ ਹਾਂ। ਦੁਨੀਆ ਭਰ ਦੇ ਸਾਰੇ ਉਹ ਲੋਕ ਜੋ ਇਨਸਾਨੀਅਤ ਲਈ ਕਿਸੇ ਬਿਹਤਰ ਭਵਿੱਖ ਦਾ ਸੁਪਨਾ ਲੈਂਦੇ ਨੇ, ਉਹ ਇਹ ਸੋਚਦੇ ਨੇ ਕਿ ਕੋਈ ਸਮਾਂ ਅਜਿਹਾ ਆਏ ਜਦੋਂ ਧਰਤੀ ਤੇ ਇਨਸਾਨਾਂ ਦੀ ਇਨਸਾਨਾਂ ਨਾਲ ਜੰਗ ਖਤਮ ਹੋਏ, ਮੁਲਕ ਇੱਕ ਦੂਜੇ ਨਾਲ ਨਾ ਲੜਨ, ਲੋਕ ਕਿਸੇ ਵੀ ਬਹਾਨੇ ਇੱਕ ਦੂਜੇ ਦਾ ਖੂਨ ਨਾ ਵਹਾਉਣ, ਇਨਸਾਨ ਕਿਸੇ ਵੀ ਤਰੀਕੇ ਨਾਲ ਇਨਸਾਨ ਨੂੰ ਨਾ ਮਾਰੇ, ਇਨਸਾਨੀਅਤ ਨੂੰ ਹਥਿਆਰਾਂ ਦੀ ਲੋੜ ਨਾ ਰਹੇ, ਮੁਲਕਾਂ ਨੂੰ ਇੰਨਾ ਪੈਸਾ ਹਥਿਆਰ ਬਣਾਉਣ ਜਾਂ ਡਿਫੈਂਸ ਤੇ ਨਾ ਖਰਚਣਾ ਪਏ, ਸਮਾਜ ਨੂੰ ਚਲਾਉਣ ਲਈ ਪੁਲਿਸ ਦੀ ਲੋੜ ਨਾ ਪਏ, ਇਨਸਾਨ ਜ਼ਮੀਨ ਦੇ ਕਿਸੇ ਟੁਕੜੇ ਤੇ ਕਬਜ਼ਾ ਕਰਨ ਲਈ ਕਿਸੇ ਦਾ ਖੂਨ ਨਾ ਵਹਾਏ, ਇੱਕ ਇਨਸਾਨ ਕਿਸੇ ਦੂਜੇ ਇਨਸਾਨ ਦਾ ਸ਼ੋਸ਼ਣ ਨਾ ਕਰੇ, ਕੋਈ ਇੱਕ ਵਰਗ ਕਿਸੇ ਦੂਜੇ ਵਰਗ ਨਾਲ ਕੋਈ ਧੱਕਾ ਜਾਂ ਜ਼ਿਆਦਤੀ ਨਾ ਕਰੇ, ਕੋਈ ਸਰਕਾਰ ਕਿਸੇ ਇੰਡੀਵਿਜੂਅਲ ਜਾਂ ਗਰੁੱਪ ਨਾਲ ਕੋਈ ਬੇਇਨਸਾਫੀ ਨਾ ਕਰੇ। ਇਸ ਤਰ੍ਹਾਂ ਦਾ ਸੰਸਾਰ ਅੱਜ ਸਿਰਫ ਇੱਕ ਸੁਪਨਾ ਲੱਗਦਾ ਸਾਨੂੰ, ਜਿਵੇਂ ਇਹ ਸਵਰਗ ਦਾ ਸੁਪਨਾ ਹੋਏ, ਜਿਵੇਂ ਅਜਿਹਾ ਕੁਝ ਕਦੇ ਧਰਤੀ ਤੇ ਨਾ ਹੋ ਸਕਦਾ ਹੋਏ, ਜਿਵੇਂ ਇਹ ਕਿਸੇ ਹੋਰ ਪਲੈਨਟ ਦੀ, ਕਿਸੇ ਹੋਰ ਗੈਲੈਕਸੀ ਦੀ ਗੱਲ ਹੋਏ।
ਅੱਜ ਸਾਨੂੰ ਇਹ ਲੱਗਦਾ ਕਿ ਇਸ ਤਰ੍ਹਾਂ ਕਦੇ ਹੋ ਹੀ ਨਹੀਂ ਸਕਦਾ, ਧਰਤੀ ਤੇ ਇਨਸਾਨੀਅਤ ਕਦੇ ਵੀ ਇਸ ਅਵਸਥਾ 'ਚ ਨਹੀਂ ਪਹੁੰਚ ਸਕਦੀ, ਇਹ ਸਿਰਫ ਕੁਝ ਸੁਪਨਸਾਜ਼ ਲੋਕਾਂ ਦਾ ਸੁਪਨਾ ਹੈ। ਕਈ ਵਾਰ ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਇੰਨੀ ਜ਼ਿਆਦਾ ਇਹ ਸੁਪਨਸਾਜ਼ ਬੰਦਿਆਂ ਦੀ ਗੱਲ ਹੈ, ਪਰ ਕੋਈ ਇਸ ਹਕੀਕਤ ਨੂੰ ਵੀ ਰੱਦ ਨਹੀਂ ਕਰ ਸਕਦਾ ਕਿ ਦੁਨੀਆ ਦੇ ਮੁਲਕ ਅੱਜ ਜਿੰਨਾ ਪੈਸਾ ਫੌਜਾਂ, ਹਥਿਆਰਾਂ ਤੇ ਖਰਚ ਰਹੇ ਨੇ, ਜੇ ਉਹ ਸਾਰਾ ਪੈਸਾ, ਸਾਰਾ ਖਰਚਾ ਬੰਦ ਹੋ ਜਾਏ, ਜਿੰਨਾ ਪੈਸਾ ਖੁਫੀਆ ਤੰਤਰ ਚਲਾਉਣ ਅਤੇ ਇੰਟੈਲੀਜੈਂਸ ਤੇ ਖਰਚ ਹੋ ਰਿਹਾ ਹੋਏ, ਜੇ ਇਹ ਸਾਰਾ ਕੁਝ ਬੰਦ ਹੋ ਜਾਏ ਤਾਂ ਪੂਰੀ ਧਰਤੀ ਤੇ ਹੀ ਸਵਰਗ ਬਣਾਇਆ ਜਾ ਸਕਦਾ। ਭਾਵੇਂ ਅੱਜ ਇਹ ਸੁਪਨਾ ਲੱਗਦਾ, ਪਰ ਇਸ ਤਰਕ ਨੂੰ ਕੋਈ ਰੱਦ ਨਹੀਂ ਕਰ ਸਕਦਾ ਕਿ ਸਾਧਨਾਂ, ਸਰੋਤਾਂ, ਪੈਸੇ ਦੀ ਇਹ ਦੁਰਵਰਤੋਂ ਜੇ ਬੰਦ ਹੋ ਜਾਏ ਤਾਂ ਦੁਨੀਆ ਕੁਝ ਹੋਰ ਦਾ ਹੋਰ ਬਣ ਸਕਦੀ। ਮੇਰਾ ਖਿਆਲ ਹੈ ਕਿ ਜੇ ਇਨਸਾਨੀਅਤ ਦਾ ਭਲਾ ਸੋਚਣ ਵਾਲੇ ਲੋਕਾਂ ਦੇ ਮਨਾਂ 'ਚ ਇਹ ਸੁਪਨਾ ਜਾਂ ਖਿਆਲ ਆ ਰਿਹਾ ਹੈ ਤਾਂ ਭਵਿੱਖ 'ਚ ਜ਼ਰੂਰ ਕਦੇ ਅਜਿਹਾ ਸਮਾਜ ਬਣੇਗਾ। ਜਾਂ ਇਹ ਵੀ ਹੋ ਸਕਦਾ ਕਿ ਇੰਨੀ ਵੱਡੀ ਵਿਸ਼ਾਲ ਵਿਸ਼ਾਲ ਕਾਇਨਾਤ ਦੇ ਕਿਸੇ ਹਿੱਸੇ 'ਚ, ਕਿਸੇ ਗੈਲੈਕਸੀ ਦੇ ਕਿਸੇ ਪਲੈਨਟ ਤੇ ਜੇ ਲਾਈਫ ਹੋਏਗੀ ਤਾਂ ਹੋ ਸਕਦਾ ਕਿ ਉੱਥੇ ਇਸੇ ਤਰ੍ਹਾਂ ਦਾ ਜੀਵਨ ਹੋਏ। ਜੇ ਸਾਡੇ ਮਨ 'ਚ ਇਹ ਖਿਆਲ ਆ ਰਿਹਾ ਤੇ ਕਿਤੋਂ ਦਾ ਇਹ ਖਿਆਲ ਆ ਰਿਹਾ? ਜ਼ਰੂਰੀ ਨਹੀਂ ਕਿ ਲਾਈਫ ਹਮੇਸ਼ਾ ਮੁਲਕਾਂ ਜਾਂ ਧੜਿਆਂ 'ਚ ਹੀ ਵੰਡੀ ਹੋਏਗੀ, ਹਮੇਸ਼ਾ ਜੰਗਾਂ, ਕਤਲੋ ਗਾਰਤ ਅਤੇ ਮਾਰ ਧਾੜ ਨਾਲ ਹੀ ਚੱਲਦੀ ਹੋਏਗੀ, ਹਮੇਸ਼ਾ ਉਹਨਾਂ ਨੂੰ ਦੂਜੇ ਇਨਸਾਨਾਂ ਤੋਂ ਖਤਰਾ ਹੋਏਗਾ। ਹੋ ਸਕਦਾ ਕਿ ਲਾਈਫ ਕਿਤੇ ਇਸ ਤੋਂ ਬਿਲਕੁਲ ਵੱਖਰੀ ਹੋਏ। ਕੁਝ ਲੋਕ ਇਹ ਗੱਲ ਮੰਨਦੇ ਵੀ ਨੇ ਕਿ ਕਾਇਨਾਤ ਵਿੱਚ ਹੋਰ ਥਾਵਾਂ ਤੇ ਜਿੱਥੇ ਕਿਤੇ ਲਾਈਫ ਹੈ, ਉੱਥੇ ਇਸ ਤਰ੍ਹਾਂ ਨਹੀਂ ਹੈ ਜਿਸ ਤਰ੍ਹਾਂ ਦੀ ਇਨਸਾਨੀਅਤ ਧਰਤੀ ਤੇ ਹੈ। ਪਰ ਇਹ ਗੱਲਾਂ ਅਜਿਹੀਆਂ ਨੇ ਜਿਹੜੀਆਂ ਜ਼ਿਆਦਾਤਰ ਲੋਕਾਂ ਨੂੰ ਖਿਆਲਾਂ ਦੀ ਦੁਨੀਆ ਲੱਗਦੀ ਹੈ, ਸੋ ਉਹ ਇਸ ਗੱਲ ਤੇ ਯਕੀਨ ਤੇ ਨਹੀਂ ਕਰਨਗੇ, ਪਰ ਦੁਨੀਆ 'ਚ ਇਹੋ ਜਿਹੇ ਲੋਕ ਨੇ ਜਿਹੜੇ ਇਸ ਤਰ੍ਹਾਂ ਮੰਨਦੇ ਨੇ। ਤੇ ਮੇਰਾ ਆਪਣਾ ਵਿਸ਼ਵਾਸ ਇਹ ਹੈ ਕਿ ਇਹ ਖਿਆਲ ਐਵੇਂ ਨਹੀਂ ਹਨ, ਇਹ ਕਿਸੇ ਪਾਸੇ ਇਸ਼ਾਰਾ ਕਰ ਰਹੇ ਨੇ ਜ਼ਰੂਰ। ਅੱਜ ਭਾਵੇਂ ਸਾਨੂੰ ਉਹ ਇਸ਼ਾਰਾ ਸਮਝ ਆ ਰਿਹਾ ਹੋਏ ਤੇ ਭਾਵੇਂ ਨਾ ਸਮਝ ਆ ਰਿਹਾ ਹੋਏ। ਤੇ ਇੱਕ ਸਵਾਲ ਮੇਰੇ ਮਨ 'ਚ ਪੈਦਾ ਇਹ ਹੁੰਦਾ ਹੈ ਕਿ ਕੀ ਜੰਗ ਜਾਂ ਯੁੱਧ ਇਨਸਾਨੀਅਤ ਦੇ ਜੀਵਨ ਦਾ ਕੋਈ ਜ਼ਰੂਰੀ ਹਿੱਸਾ ਜਾਂ ਉਸ ਦੀ ਗਤੀ ਦਾ ਕੋਈ ਤਰੀਕਾਕਾਰ ਹੈ, ਜਾਂ ਲੰਬੀ ਇਨਸਾਨੀ ਹਿਸਟਰੀ ਦੌਰਾਨ ਜੋ ਵਿਗਾੜ ਸਾਡੇ 'ਚ ਪੈਦਾ ਹੋਏ ਉਸ ਵਿੱਚੋਂ ਪੈਦਾ ਹੋਈ ਕੋਈ ਬੁਰਾਈ ਹੈ?
ਸੋ ਇਹ ਹੁਣ ਸਵਾਲ ਹੈ ਜਿਹਦਾ ਕੋਈ ਫਿਲਸੋਫੀਕਲ ਪੱਧਰ ਤੇ ਜਾ ਕੇ ਜਵਾਬ ਲੱਭਣ ਲੱਗੀਏ ਤਾਂ ਇਸ ਦੇ ਕਿੰਨੇ ਹੀ ਜਵਾਬ ਹੋ ਸਕਦੇ ਨੇ। ਸ਼ਾਇਦ ਕੋਈ ਵੀ ਇੱਕ ਜਵਾਬ ਪਰਫੈਕਟ ਨਹੀਂ ਹੋਏਗਾ, ਕੋਈ ਵੀ ਜਵਾਬ ਫਾਈਨਲ ਜਵਾਬ ਨਹੀਂ ਹੋਏਗਾ, ਪਰ ਇੱਕ ਠੋਸ ਹਕੀਕਤ ਤਾਂ ਅਸੀਂ ਸਾਰੇ ਆਪਣੀਆਂ ਅੱਖਾਂ ਸਾਹਮਣੇ ਦੇਖ ਸਕਦੇ ਹਾਂ ਕਿ ਜਦੋਂ ਜੰਗ ਲੱਗਦੀ ਹੈ, ਜਦੋਂ ਹਿੰਸਾ ਹੁੰਦੀ ਹੈ, ਜਦੋਂ ਲੋਕ ਮਰਦੇ ਨੇ ਤਾਂ ਪਰਿਵਾਰ ਉਜੜਦੇ ਨੇ, ਘਰ ਬਰਬਾਦ ਹੁੰਦੇ ਨੇ, ਬੱਚੇ ਅਨਾਥ ਹੁੰਦੇ ਨੇ, ਲੋਕ ਅਪੰਗ ਹੁੰਦੇ ਨੇ, ਲੋਕ ਘਰੋਂ ਬੇਘਰ ਹੁੰਦੇ ਨੇ, ਬੱਚੇ ਭੁੱਖੇ ਮਰਦੇ ਨੇ, ਬਜ਼ੁਰਗ ਰੁਲਦੇ ਨੇ। ਹਰ ਤਰ੍ਹਾਂ ਦੀ ਜੋ ਕਰੂਰਤਾ ਅਸੀਂ ਚਿਤਵ ਸਕਦੇ ਹਾਂ, ਉਹਦਾ ਨੰਗਾ ਨਾਚ ਹੁੰਦਾ। ਇਨਸਾਨੀਅਤ ਦਾ ਤੇ ਇਨਸਾਨੀ ਸਮਾਜ ਦਾ ਟੀਚਾ ਗੋਲ ਇਸ ਤਰ੍ਹਾਂ ਦੀਆਂ ਭਿਅੰਕਰ ਸਥਿਤੀਆਂ ਤੋਂ ਪਾਰ ਜਾਣਾ ਹੈ। ਇਹਦੇ ਬਾਰੇ ਕੋਈ ਸ਼ੰਕਾ ਜਾਂ ਦੁਬਿਧਾ ਸਾਨੂੰ ਨਹੀਂ ਹੋਣੀ ਚਾਹੀਦੀ। ਅਜਿਹੀਆਂ ਸਥਿਤੀਆਂ ਤੋਂ ਸਮਾਜ ਨੂੰ ਅਸੀਂ ਬਚਾਉਣਾ। ਜੇ ਇਨਸਾਨੀਅਤ ਦੇ ਪੱਖ ਤੋਂ ਦੇਖੀਏ ਤਾਂ ਇਨਸਾਨੀ ਸਮਾਜ ਦਾ ਇੰਨੇ ਮੁਲਕਾਂ 'ਚ ਵੰਡੇ ਹੋਣਾ, ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਣਾ, ਇੱਕ ਦੂਜੇ ਤੇ ਗੋਲੇ ਬਣਾਉਣਾ, ਇਹ ਕੋਈ ਚੰਗੀ ਹਾਲਤ ਨਹੀਂ ਹੈ। ਸਮਾਜ ਵਿੱਚ ਇਨਸਾਨਾਂ ਵਿੱਚ ਸ਼ਾਂਤੀ ਹੋਣੀ ਚਾਹੀਦੀ ਹੈ। ਪਰ ਜਿਹੜੇ ਲੋਕ ਆਪਣੇ ਲਾਲਚ ਕਾਰਨ, ਆਪਣੀ ਹਵਸ ਕਾਰਨ, ਆਪਣੀ ਹਉਮੈ ਕਾਰਨ ਸ਼ਾਂਤੀ ਨਹੀਂ ਹੋਣ ਦੇਣਾ ਚਾਹ ਰਹੇ, ਜਿਹੜੇ ਇਨਸਾਨਾਂ ਨੂੰ ਬੰਧਕ ਬਣਾ ਕੇ ਰੱਖਣਾ ਚਾਹੁੰਦੇ ਨੇ, ਜਿਹੜੇ ਆਪਣਾ ਕੰਟਰੋਲ ਨਹੀਂ ਛੱਡਣਾ ਚਾਹੁੰਦੇ, ਜਿਹੜੇ ਸੋਚਦੇ ਨੇ ਕਿ ਜੇ ਸ਼ਾਂਤੀ ਹੋ ਗਈ ਤਾਂ ਉਹਨਾਂ ਦੀ ਦੁਕਾਨ ਬੰਦ ਹੋ ਜਾਏਗੀ, ਅਜਿਹੇ ਲੋਕ ਹੀ ਹਮੇਸ਼ਾ ਗੁਰੂਆਂ, ਪੈਗੰਬਰਾਂ, ਅਵਤਾਰਾਂ ਨੂੰ ਜੰਗ ਲਈ ਮਜਬੂਰ ਕਰਦੇ ਰਹੇ ਨੇ। ਸਾਰੇ ਹੀ ਪੈਗੰਬਰਾਂ ਨੇ, ਅਵਤਾਰਾਂ ਨੇ ਜਦੋਂ ਜੰਗ ਲੜੀ ਤਾਂ ਇਸੇ ਵਾਸਤੇ ਲੜੀ। ਧਰਮ ਦੀ ਜੰਗ ਕਬਜ਼ੇ ਲਈ ਨਹੀਂ, ਸ਼ਾਂਤੀ ਲਈ ਲੜੀ ਜਾਂਦੀ ਹੈ, ਮੇਰਾ ਮੰਨਣਾ। ਸੋ ਜੇ ਇਸ ਨੁਕਤਾ ਨਜ਼ਰ ਤੋਂ ਦੇਖੀਏ ਤਾਂ ਧਰਮ ਦੀ ਅਸਲੀ ਜੰਗ ਸ਼ਾਂਤੀ ਲਈ ਹੈ। ਇਹ ਜੰਗ ਦੇ ਸ਼ੌਕ ਵਜੋਂ ਨਹੀਂ ਹੋ ਸਕਦੀ, ਇਹ ਕਬਜ਼ੇ ਲਈ ਨਹੀਂ ਹੋ ਸਕਦੀ, ਇਹ ਹਉਮੈ ਲਈ ਵੀ ਨਹੀਂ ਹੋ ਸਕਦੀ। ਸੋ ਇਸ ਪੱਖ ਤੋਂ ਅਸਲੀ ਧਾਰਮਿਕ ਜੰਗ ਅਸਲ ਵਿੱਚ ਜੰਗ ਦੇ ਖਿਲਾਫ ਜੰਗ ਹੈ, ਜਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੀ ਜੰਗ ਅੰਤਮ ਤੌਰ ਤੇ ਜੰਗ ਦੇ ਖਿਲਾਫ ਹੈ, ਉਹ ਜੰਗ ਹੀ ਅਸਲੀ ਧਾਰਮਿਕ ਜੰਗ ਹੋ ਸਕਦੀ। ਦੂਸਰੇ ਸ਼ਬਦਾਂ 'ਚ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਅੰਦਰੋਂ ਅਤੇ ਬੁਨਿਆਦੀ ਤੌਰ ਤੇ ਜੰਗ ਦੇ ਖਿਲਾਫ ਨੇ, ਉਹ ਹੀ ਧਰਮ ਦੀ ਜੰਗ ਲੜਦੇ ਨੇ। ਜਿਹੜੇ ਲੋਕ ਸ਼ਾਂਤੀ ਦੇ ਚਾਹਵਾਨ ਨੇ, ਉਹ ਹੀ ਸੰਤ ਸਿਪਾਹੀ ਬਣਦੇ ਨੇ।
ਸੋ ਇਹ ਇੱਕੋ ਗੱਲ ਨੂੰ ਕਹਿਣ ਦੇ ਕਈ ਤਰੀਕੇ ਹੋ ਸਕਦੇ ਨੇ। ਜਦੋਂ ਕੋਈ ਜੰਗ ਇਸ ਭਾਵਨਾ ਨਾਲ ਲੜੀ ਜਾਂਦੀ ਹੈ ਤਾਂ ਉਸ ਦਾ ਕਿਰਦਾਰ ਹੀ ਬਦਲ ਜਾਂਦਾ ਹੈ। ਉਸ ਜੰਗ ਦੇ ਸਿਪਾਹੀਆਂ ਦਾ ਕਿਰਦਾਰ ਵੀ ਉਹ ਨਹੀਂ ਹੁੰਦਾ ਜੋ ਆਮ ਫੌਜੀਆਂ ਦਾ ਹੁੰਦਾ ਹੈ। ਇਹ ਗੱਲਾਂ ਅੱਜ ਕਿਸੇ ਨੂੰ ਬਹੁਤ ਜ਼ਿਆਦਾ ਥਿਓਰੈਟੀਕਲ, ਸਿਧਾਂਤਕ ਲੱਗ ਸਕਦੀਆਂ ਨੇ, ਕਿਉਂਕਿ ਅਸੀਂ ਅਸਲੀ ਧਰਮ ਤੋਂ ਬਹੁਤ ਦੂਰ ਆ ਗਏ ਹਾਂ ਤੇ ਧਰਮ ਨੂੰ ਵੀ ਅਸੀਂ ਇੱਕ ਰਸਮ ਜਾਂ ਪਛਾਣ ਹੀ ਬਣਾ ਲਿਆ, ਪਰ ਇਹ ਠੋਸ ਹਕੀਕਤ ਹੈ। ਰੂਹਾਨੀਅਤ ਦੇ ਦਾਇਰੇ 'ਚ ਇਹ ਇੱਕ ਬਿਲਕੁਲ ਸੋਲਿਡ, ਠੋਸ ਸੱਚਾਈ ਹੈ। ਜੰਗ ਦਾ ਜੋ ਇਹ ਪੱਖ ਹੈ, ਜੰਗ ਦੇ ਖਿਲਾਫ ਜੰਗ, ਇਹਦੇ ਬਾਰੇ ਇੱਕ ਕਵਿਤਾ ਹੈ ਇਸ ਕਿਤਾਬ 'ਚ ਤੇ ਇਹਦਾ ਨਾਮ ਹੈ ਕਵਿਤਾ ਦਾ ਜੰਗ ਨਾਲ ਜੰਗ। ਕਵਿਤਾ ਕੁਝ ਇਸ ਤਰ੍ਹਾਂ ਹੈ। ਜੰਗ ਤੋਂ ਪਾਰ ਜਾਣ ਲਈ, ਜੰਗ ਦੇ ਸ਼ਾਂਤ ਹੋਣ ਲਈ, ਜੰਗ ਦੇ ਮੁੱਕਣ ਤੱਕ ਜੰਗ ਚੱਲੇਗੀ। ਜੰਗ ਤੋਂ ਪਾਰ ਜਾਣ ਲਈ, ਜੰਗ ਦੇ ਸ਼ਾਂਤ ਹੋਣ ਲਈ, ਜੰਗ ਦੇ ਮੁੱਕਣ ਤੱਕ ਜੰਗ ਚੱਲੇਗੀ। ਉੱਪਰ ਉੱਠਣ ਲਈ ਉੱਡਣਾ ਪਏਗਾ, ਗੁਰੂਤਾ ਚੋਂ ਨਿਕਲਣ ਲਈ ਬਲਣਾ ਪਏਗਾ, ਲਹਿਰਾਂ ਦੇ ਰੁਕਣ ਤੱਕ ਚੱਲਣਾ ਪਏਗਾ, ਸਾਹਾਂ ਦੇ ਚੱਲਣ ਤੱਕ ਧੜਕਣਾ ਪਏਗਾ। ਉੱਪਰ ਉੱਠਣ ਲਈ ਉੱਡਣਾ ਪਏਗਾ, ਗੁਰੂਤਾ ਚੋਂ ਨਿਕਲਣ ਲਈ ਬਲਣਾ ਪਏਗਾ, ਲਹਿਰਾਂ ਦੇ ਰੁਕਣ ਤੱਕ ਚੱਲਣਾ ਪਏਗਾ, ਸਾਹਾਂ ਦੇ ਚੱਲਣ ਤੱਕ ਧੜਕਣਾ ਪਏਗਾ। ਸਮਾਧੀ ਤੋਂ ਪਹਿਲਾਂ ਯੋਗ ਹੋਏਗਾ, ਮਿਲਣ ਤੋਂ ਪਹਿਲਾਂ ਵਿਜੋਗ ਹੋਏਗਾ, ਆਨੰਦ ਤੋਂ ਪਹਿਲਾਂ ਸੋਗ ਹੋਏਗਾ, ਤ੍ਰਿਪਤੀ ਤੋਂ ਪਹਿਲਾਂ ਭੋਗ ਹੋਏਗਾ, ਅਮਨ ਤੋਂ ਪਹਿਲਾਂ ਜਿਵੇਂ ਜੰਗ ਚੱਲੇਗੀ। ਜੰਗ ਦੀ ਲੋੜ ਰਹਿਣ ਤੱਕ, ਜਦ ਤੱਕ ਸਭ ਮੁਕਤ ਨਹੀਂ ਹੁੰਦੇ, ਮਨਾਂ ਦੀ ਤਾਂਘ, ਤਨਾਂ ਦੀ ਪੀੜ, ਰਿਸ਼ਤਿਆਂ ਦੀ ਤੜਫ ਜਦ ਤੱਕ ਸ਼ਾਂਤ ਨਹੀਂ ਹੁੰਦੀ, ਆਪਣੇ ਆਪ ਚੋਂ ਨਿਕਲਣ ਲਈ ਜੰਗ ਚੱਲੇਗੀ। ਜਦ ਤੱਕ ਬਚੀ ਰਾਜ ਦੀ ਤਮੰਨਾ, ਰਾਜ ਕਰਨ ਦੀ ਤਮੰਨਾ, ਜਦ ਤੱਕ ਬਚੀ ਰਾਜ ਦੀ ਤਮੰਨਾ, ਲੜਨ ਲਈ ਜਦੋਂ ਤੱਕ ਰਾਜ ਬਚਿਆ, ਜ਼ੁਲਮ ਬਚਿਆ, ਅਨਿਆਂ ਬਚਿਆ, ਜਦ ਤੱਕ ਮੁਲਾਇਮ ਨਹੀਂ ਹੁੰਦੇ ਸਭ ਖੁਰਦਰੇ ਕੋਨੇ, ਅੰਦਰ ਹੋਏ ਜਾਂ ਬਾਹਰ, ਜੰਗ ਚੱਲੇਗੀ। ਕਦੇ ਅੰਦਰੋਂ ਨਿਕਲਣ ਲਈ, ਕਦੇ ਬਾਹਰੋਂ ਨਿਕਲਣ ਲਈ ਜੰਗ ਚੱਲੇਗੀ।
ਜਿਵੇਂ ਗੁਰੂਤਾ ਚੋਂ, ਗ੍ਰੈਵਿਟੀ ਚੋਂ, ਧਰਤੀ ਦੀ ਗ੍ਰੈਵਿਟੀ ਚੋਂ ਨਿਕਲਣ ਲਈ ਇੱਕ ਰਾਕਟ ਨੂੰ ਇੱਕ ਹੱਦ ਤੱਕ ਬਲਣਾ ਪੈਂਦਾ ਹੈ। ਜਾਂ ਅਸੀਂ ਕਹਿ ਸਕਦੇ ਹਾਂ ਕਿ ਜੇ ਪਾਣੀ ਦੀਆਂ ਲਹਿਰਾਂ ਚੱਲ ਰਹੀਆਂ ਹੋਣ ਤਾਂ ਤੁਸੀਂ ਸਥਿਰ ਰਹਿ ਕੇ ਸਥਿਰ ਨਹੀਂ ਰਹਿ ਸਕਦੇ। ਜਦੋਂ ਲਹਿਰਾਂ ਜਾ ਰਹੀਆਂ ਨੇ ਇੱਕ ਪਾਸੇ ਤੇ ਤੁਸੀਂ ਇੱਕ ਜਗ੍ਹਾ ਰੁਕ ਕੇ ਸਟੇਬਲ ਨਹੀਂ ਹੋ ਸਕਦੇ, ਬਲਕਿ ਲਹਿਰਾਂ ਦੇ ਉਲਟ ਚੱਲਣਾ ਪਏਗਾ। ਇੱਥੇ ਅੰਦਰੂਨੀ ਜੰਗ ਦਾ ਵੀ ਹਵਾਲਾ ਇਸ ਕਵਿਤਾ 'ਚ। ਜੇ ਧਿਆਨ ਦੀ ਦੁਨੀਆ 'ਚ ਉਤਰ ਕੇ ਅਸੀਂ ਗੱਲ ਕਰੀਏ ਤੇ ਕਿਸੇ ਵਕਤ ਜਿਹੜੀ ਧੜਕਣ ਵੀ ਧਿਆਨ ਦੀ ਇਕਾਗਰਤਾ 'ਚ ਰੁਕਾਵਟ ਲੱਗਦੀ ਹੈ, ਜਿਹੜੀ ਦਿਲ ਦੀ ਧੜਕਣ। ਪਰ ਜਦੋਂ ਤੱਕ ਸਾਹ ਚੱਲਦਾ, ਇਸ ਧੜਕਣ ਨਾਲ ਜਿਉਣਾ ਪੈਂਦਾ। ਜਿਵੇਂ ਮਿਲਣ ਤੋਂ ਪਹਿਲਾਂ ਵਿਜੋਗ ਚੋਂ ਲੰਘਣਾ ਪੈਂਦਾ, ਉਸੇ ਤਰ੍ਹਾਂ ਸ਼ਾਇਦ ਇਨਸਾਨੀਅਤ ਨੂੰ ਸ਼ਾਂਤੀ ਤੋਂ ਪਹਿਲਾਂ ਜੰਗ ਚੋਂ ਨਿਕਲਣਾ ਪੈਂਦਾ। ਕਹਿਣ ਦਾ ਮਤਲਬ ਹੈ ਕਿ ਜੰਗ ਆਪਣੇ ਆਪ 'ਚ ਕੋਈ ਟੀਚਾ, ਕੋਈ ਗੋਲ ਨਹੀਂ ਹੈ। ਜੰਗ ਇੱਕ ਸਫ਼ਰ ਹੈ। ਜੇ ਕੋਈ ਜੰਗ ਨੂੰ ਹੀ ਟੀਚਾ ਬਣਾ ਲਏ ਤਾਂ ਉਸ ਨੂੰ ਤੁਸੀਂ ਕੁਰਾਹੀਆ ਕਹਿ ਸਕਦੇ ਹੋ, ਉਸ ਨੂੰ ਤੁਸੀਂ ਭਟਕਿਆ ਹੋਇਆ ਵੀ ਕਹਿ ਸਕਦੇ ਹੋ। ਤੇ ਧਰਮ ਦੀ ਜੰਗ ਦਾ ਮਕਸਦ ਜੰਗ ਤੋਂ ਪਾਰ ਜਾਣਾ। ਇਹ ਗੱਲਬਾਤ ਕਿਤਾਬ ਤੇਗ ਦੀਆਂ ਕਵਿਤਾਵਾਂ ਦੇ ਰੈਫਰੈਂਸ ਨਾਲ, ਹਵਾਲੇ ਨਾਲ ਕੀਤੀ ਜਾ ਰਹੀ ਹੈ ਅਤੇ ਅਗਲੇ ਐਪੀਸੋਡ 'ਚ ਵੀ ਜਾਰੀ ਰਹੇਗੀ। ਜੇ ਤੁਹਾਨੂੰ ਇਹ ਗੱਲਬਾਤ ਚੰਗੀ ਲੱਗ ਰਹੀ ਹੈ ਤਾਂ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਤੁਸੀਂ ਆਪਣੇ ਹਲਕਿਆਂ 'ਚ, ਆਪਣੇ ਪੇਜਸ ਦੇ ਉੱਤੇ ਸ਼ੇਅਰ ਕਰੋ।